ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤਾਜ਼ਾ ਸਥਿਤੀਆਂ ਦੇ ਉੱਪਰ ਹੀ ਆਪਾਂ ਗੱਲ ਕਰੀਏ ਤਾਂ ਪਤਾ ਲੱਗਿਆ ਕਿ ਅੱਜ ਨੌਂ ਅਤੇ ਦਸ ਮਈ ਦੀ ਰਾਤ ਨੂੰ ਵੀ ਪਾਕਿਸਤਾਨ ਵੱਲੋਂ ਪੰਜਾਬ ਦੇ ਕਈ ਸ਼ਹਿਰਾਂ ਦੇ ਉੱਪਰ ਜੋ ਹੈ ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ। ਫਿਰੋਜ਼ਪੁਰ ਤੋਂ ਜਿਹੜੀ ਖਬਰ ਆ ਰਹੀ ਹੈ ਲਗਾਤਾਰ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਰਿਹਾਇਸ਼ੀ ਇਮਾਰਤ ਤੇ ਡਿੱਗਣ ਦੀ ਖਬਰ ਆਈ ਹੈ। ਕਿਸ ਤਰ੍ਹਾਂ ਦਾ ਉੱਥੇ ਨੁਕਸਾਨ ਹੋਇਆ ਹੈ, ਇਸ ਪੂਰੀ ਸਥਿਤੀ ਨੂੰ ਲੈ ਕੇ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਪ੍ਰੋਗਰਾਮ ਦੇ ਜ਼ਰੀਏ। ਭਾਰਤੀ ਫੌਜ ਜਿਹੜੀ ਹੈ, ਜਿਹੜੇ ਡਰੋਨ ਆ ਰਹੇ ਨੇ ਪਾਕਿਸਤਾਨ ਦੇ ਵੱਲੋਂ, ਇਹਨਾਂ ਨੂੰ ਕਿਸ ਤਰੀਕੇ ਨਾਲ ਖਤਮ ਕਰ ਰਹੀ ਹੈ, ਇਸ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਦੇਖੋ, ਬਹੁਤ ਹੀ ਇਸ ਵਕਤ ਦੀਆਂ ਵੱਡੀਆਂ ਖਬਰਾਂ ਨੇ ਜਿਹੜੀਆਂ ਉਹ ਬੜੀਆਂ ਚਿੰਤਾਜਨਕ ਵੀ ਨੇ, ਕਿਉਂਕਿ ਲਗਾਤਾਰ ਪਾਕਿਸਤਾਨ ਵੱਲੋਂ ਨੌਂ ਅਤੇ ਦਸ ਮਈ ਦੀ ਰਾਤ ਨੂੰ ਅੱਜ ਫੇਰ ਭਾਰਤ ਦੇ, ਖਾਸ ਤੌਰ ਤੇ ਪੰਜਾਬ ਦੇ, ਜੰਮੂ ਕਸ਼ਮੀਰ ਦੇ ਵੱਖ-ਵੱਖ ਸ਼ਹਿਰਾਂ ਨੂੰ ਡਰੋਨਸ ਦਾ ਨਿਸ਼ਾਨਾ ਬਣਾਇਆ ਜਾ ਰਿਹਾ। ਹਾਲਾਂਕਿ ਬਹੁਤ ਨਾਕਾਮਯਾਬੀ ਪਾਕਿਸਤਾਨ ਨੂੰ ਝੱਲਣੀ ਪੈ ਰਹੀ ਹੈ, ਕਿਉਂਕਿ ਜਿਹੜਾ ਭਾਰਤੀ ਫੌਜ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਹ ਦੁਨੀਆ ਦੇ ਸਭ ਤੋਂ ਵਧੀਆ ਏਅਰ ਡਿਫੈਂਸ ਸਿਸਟਮ ਦੇ ਵਿੱਚ ਮੰਨਿਆ ਜਾ ਰਿਹਾ ਹੈ ਔਰ ਸਾਰੇ ਡਰੋਨ ਨੇ ਜਿਹੜੇ ਉਹ ਹਵਾ ਦੇ ਵਿੱਚ ਹੀ ਭਾਰਤੀ ਫੌਜ ਵੱਲੋਂ ਤਬਾਹ ਕੀਤੇ ਜਾ ਰਹੇ ਨੇ। ਪਰ ਇੱਕ ਬੜਾ ਦੁਖਦਾਇਕ ਖਬਰ ਇਹ ਹੈ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਉਹ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਆਇਆ, ਜਿਸ ਤੋਂ ਬਾਅਦ ਸਾਡੇ ਦੋ ਤੋਂ ਤਿੰਨ ਨਾਗਰਿਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਔਰ ਫਾਜ਼ਿਲਕਾ ਦੇ ਵਿੱਚ ਵੀ ਉੱਥੋਂ ਦੇ ਐਸਐਸਪੀ ਨੇ ਕਨਫਰਮ ਕੀਤਾ ਹੈ ਕਿ ਡਰੋਨ ਆਰਮੀ ਵੱਲੋਂ ਖਤਮ ਕਰ ਦਿੱਤੇ ਗਏ ਨੇ, ਹਵਾ ਦੇ ਵਿੱਚ ਹੀ ਡਰੋਨ ਨੇ ਜਿਹੜੇ ਉਹ ਖਤਮ ਕਰ ਦਿੱਤੇ ਗਏ ਨੇ। ਗੁਰਦਾਸਪੁਰ ਹੋਵੇ, ਅੰਮ੍ਰਿਤਸਰ ਸਾਹਿਬ ਹੋਣ ਜਾਂ ਪੰਜਾਬ ਦੇ ਸਰਹੱਦ ਨਾਲ ਲੱਗਦੇ ਇਲਾਕੇ ਫਿਰੋਜ਼ਪੁਰ ਜਾਂ ਫਾਜ਼ਿਲਕਾ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਲਗਾਤਾਰ ਹੀ ਪਾਕਿਸਤਾਨ ਵੱਲੋਂ ਜਿਸ ਤਰ੍ਹਾਂ ਹੀ ਅੱਜ ਸੂਰਜ ਛੁਪਦਾ, ਹਨੇਰਾ ਪੈਂਦਾ, ਹਨੇਰਾ ਪੈਣ ਸਾਰ ਡਰੋਨ ਦੇ ਹਮਲੇ ਨੇ ਜਿਹੜੇ ਉਹ ਸ਼ੁਰੂ ਹੋ ਗਏ ਨੇ ਔਰ ਸਰਹੱਦ ਤੇ ਧਮਾਕੇ ਦੀਆਂ ਆਵਾਜ਼ਾਂ ਲਗਾਤਾਰ ਸੁਣ ਰਹੀਆਂ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਜਿਹੜਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਜਾਂ ਜਿਹੜਾ ਲਾਈਨ ਆਫ ਕੰਟਰੋਲ ਹੈ ਉੱਥੇ ਲਗਾਤਾਰ ਪਾਕਿਸਤਾਨ ਵਾਲੇ ਪਾਸੇ ਤੋਂ ਉਲੰਘਣਾ ਕੀਤੀ ਜਾ ਰਹੀ ਹੈ ਜਿਹੜੇ ਇੰਟਰਨੈਸ਼ਨਲ ਨਿਯਮ ਨੇ, ਔਰ ਬਹੁਤ ਵੱਡੇ ਪੱਧਰ ਤੇ ਪਾਕਿਸਤਾਨ ਵੱਲੋਂ ਗੋਲੀਬਾਰੀ ਹੈ ਜਿਹੜੀ ਉਹ ਸਰਹੱਦ ਤੋਂ ਖਾਸ ਤੌਰ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਕੀਤੀ ਜਾ ਰਹੀ ਹੈ ਔਰ ਭਾਰਤੀ ਫੌਜ ਵੱਲੋਂ ਲਗਾਤਾਰ ਉਹਨਾਂ ਦੇ ਹਰ ਆਪਰੇਸ਼ਨ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਭਾਰਤ ਦਾ ਇਹ ਕਹਿਣਾ ਸੀ ਕਿ ਅਸੀਂ ਜਿਸ ਤਰ੍ਹਾਂ ਨਾਲ ਅੱਤਵਾਦੀ ਕੈਂਪਾਂ ਤੇ ਹਮਲਾ ਕੀਤਾ ਪਾਕਿਸਤਾਨ ਦੇ ਵਿੱਚ, ਉਸ ਤੋਂ ਬਾਅਦ ਅਗਰ ਪਾਕਿਸਤਾਨ ਕਿਸੇ ਤਰ੍ਹਾਂ ਦੀ ਕਾਰਵਾਈ ਕਰੇਗਾ ਤੇ ਅਸੀਂ ਉਸ ਤੋਂ ਬਾਅਦ ਆਪਣੀ ਰਣਨੀਤੀ ਦੇ ਤਹਿਤ ਅੱਗੇ ਵਧਾਂਗੇ। ਹਾਲਾਂਕਿ ਭਾਰਤ ਵੱਲੋਂ ਹਾਲੇ ਤੱਕ ਵੀ ਸਿੱਧੇ ਤੌਰ ਤੇ ਕੋਈ ਫੌਜੀ ਹਮਲਾ ਸਿੱਧੇ ਤੌਰ ਤੇ ਕੋਈ ਫੌਜੀ ਹਮਲਾ ਪਾਕਿਸਤਾਨ ਦੇ ਨਾ ਤਾਂ ਫੌਜੀ ਟਿਕਾਣਿਆਂ ਤੇ ਕੀਤਾ ਗਿਆ, ਨਾ ਹੀ ਪਾਕਿਸਤਾਨ ਦੇ ਸ਼ਹਿਰਾਂ ਤੇ ਕੀਤਾ ਗਿਆ, ਕਿਉਂਕਿ ਕੁਝ ਖਬਰਾਂ ਮੀਡੀਆ ਦੇ ਹਿੱਸੇ ਦੇ ਵਿੱਚ ਕੱਲ ਤੋਂ ਲਗਾਤਾਰ ਚੱਲ ਰਹੀਆਂ ਸੀ। ਕੁਝ ਮੀਡੀਆ ਜਿਹੜਾ ਭਾਰਤ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਰਿਪੋਰਟ ਕਰ ਰਿਹਾ ਕਰ ਰਿਹਾ ਸੀ ਕਿ ਪਾਕਿਸਤਾਨ ਦੇ ਸ਼ਹਿਰ ਤੇ ਕਬਜ਼ਾ ਕਰ ਲਿਆ ਜਾਂ ਉੱਥੇ ਤਹਿਸ ਨਹਿਸ ਕਰ ਦਿੱਤਾ ਗਿਆ। ਭਾਰਤ ਵੱਲੋਂ ਸਿਰਫ ਡਿਫੈਂਸ ਦੇ ਵਿੱਚ ਐਕਸ਼ਨ ਲਿਆ ਜਾ ਰਿਹਾ ਹੈ, ਜਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਵਿੱਚ ਵਿੱਚ ਜਿਹੜਾ ਜਿਹੜੀ ਭਾਰਤੀ ਫੌਜ ਹੈ, ਉਹ ਲੋੜ ਮੁਤਾਬਕ ਵਿੱਚ ਵਿੱਚ ਭਾਰਤੀ ਫੌਜ ਹਮਲਾਵਰ ਹੁੰਦੀ ਹੈ, ਪਰ ਜਿੱਥੇ ਜ਼ਰੂਰਤ ਹੈ। ਇੱਕ ਗੱਲ ਹੋਰ ਇੱਥੇ ਸਾਫ਼ ਕਰ ਦਈਏ ਕਿ ਕੱਲ ਕੱਲ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਸੱਤ ਅੱਤਵਾਦੀ ਭਾਰਤੀ ਫੌਜ ਵੱਲੋਂ ਮਾਰੇ ਗਏ ਸੀ, ਕਿਉਂਕਿ ਉਹ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪਾਕਿਸਤਾਨ ਦੇ ਇਲਾਕੇ ਵੱਲੋਂ। ਹਾਲਾਂਕਿ ਜਿਹੜੇ ਭਾਰਤੀ ਫੌਜ ਹੈ, ਭਾਰਤੀ ਫੌਜ ਨੂੰ ਵੀ ਘਾਟਾ ਪਿਆ, ਭਾਰਤੀ ਫੌਜ ਨੂੰ ਵੀ ਜਿੰਦ ਜਾਨ ਦਾ ਘਾਟਾ ਪਿਆ ਤੇ ਕੁਝ ਲੋਕ ਜ਼ਖਮੀ ਵੀ ਹੋਏ ਨੇ, ਔਰ ਜਦਕਿ ਸੱਤ ਅੱਤਵਾਦੀ ਨੇ ਜਿਹੜੇ ਉਹ ਵੱਖ-ਵੱਖ ਆਪਰੇਸ਼ਨਾਂ ਦੇ ਵਿੱਚ ਮਾਰੇ ਗਏ ਨੇ, ਜਿਹੜੇ ਪਾਕਿਸਤਾਨ ਵਾਲੇ ਪਾਸਿਓਂ ਆ ਰਹੇ ਸੀ। ਹੁਣ ਜੇ ਅਸੀਂ ਗੱਲ ਕਰੀਏ, ਅੱਜ ਨੌਂ ਤੇ ਦਸ ਮਈ ਦੀ ਰਾਤ ਨੂੰ ਵੀ ਪਾਕਿਸਤਾਨ ਵੱਲੋਂ ਲਗਾਤਾਰ ਡਰੋਨਸ ਤੇ ਜਿਹੜੇ ਅਟੈਕ ਕੀਤੇ ਜਾ ਰਹੇ ਨੇ, ਜੰਮੂ ਕਸ਼ਮੀਰ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਅਟੈਕ ਕੀਤੇ ਜਾ ਰਹੇ ਨੇ, ਗੁਜਰਾਤ ਔਰ ਰਾਜਸਥਾਨ, ਇਹ ਸਾਰੇ ਇਲਾਕੇ ਜਿੱਥੇ ਸੱਤ ਤੋਂ ਅੱਠ ਮਈ ਦੀ ਰਾਤ ਨੂੰ ਪਾਕਿਸਤਾਨ ਨੇ ਟਾਰਗੇਟ ਕੀਤੇ। ਹਾਲਾਂਕਿ ਸੱਤ ਤੋਂ ਅੱਠ ਮਈ ਦੀ ਰਾਤ ਨੂੰ ਪਾਕਿਸਤਾਨ ਦਾ ਜਿਹੜਾ ਜ਼ਿਆਦਾ ਟਾਰਗੇਟ ਸੀ ਉਹ ਪੁੰਛ ਇਲਾਕਾ ਸੀ, ਜਿੱਥੇ ਸਾਡੇ ਜਿਸ ਤਰ੍ਹਾਂ ਭਾਰਤ ਦੇ ਡਿਫੈਂਸ ਮਹਿਕਮੇ ਨੇ, ਭਾਰਤ ਸਰਕਾਰ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਾਡੇ ਸੋਲਾਂ ਜ਼ਿੰਦਗੀਆਂ ਸਾਡੀਆਂ ਖਤਮ ਹੋਈਆਂ ਸੀ ਸੱਤ ਤੋਂ ਅੱਠ ਮਈ ਦੀ ਰਾਤ ਨੂੰ। ਔਰ ਜਦੋਂ ਹੁਣ ਅੱਠ ਤੋਂ ਨੌਂ ਮਈ ਦੀ ਰਾਤ ਦੀ ਗੱਲ ਕਰਦੇ ਹਾਂ ਤੇ ਭਾਰਤ ਤੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਡਰੋਨ ਅਟੈਕ ਕੀਤੇ ਗਏ ਪਾਕਿਸਤਾਨ ਵੱਲੋਂ। ਅੱਠ ਤੇ ਨੌਂ ਮਈ ਦੀ ਰਾਤ ਨੂੰ ਤਿੰਨ ਸੌ ਤੋਂ ਚਾਰ ਡਰੋਨ ਚਾਰ ਸੌ ਡਰੋਨਸ ਅਟੈਕ, ਜੇ ਮੈਂ ਕੱਲ ਰਾਤ ਦੀ ਗੱਲ ਕਰਾਂ, ਔਰ ਇਹ ਸਾਰੇ ਜਿਹੜੇ ਅਟੈਕ ਨੇ ਭਾਰਤੀ ਫੌਜ ਵੱਲੋਂ ਤਬਾਹ ਕਰ ਦਿੱਤੇ ਗਏ, ਡਰੋਨਸ ਖਤਮ ਕਰ ਦਿੱਤੇ ਗਏ। ਔਰ ਬਠਿੰਡਾ ਦੇ ਵਿੱਚ ਵੀ ਜਿਹੜੇ ਸਾਡੇ ਫੌਜੀ ਇਲਾਕੇ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਵੀ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਸਾਰੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਪਾਕਿਸਤਾਨ ਦੀਆਂ ਭਾਰਤੀ ਫੌਜ ਵੱਲੋਂ। ਔਰ ਇੱਕ ਵਾਰੀ ਜਿਹੜਾ ਜਿਹੜਾ ਬਿਆਨ ਹੈ, ਜਿਹੜਾ ਅਫੀਸ਼ੀਅਲ ਬਿਆਨ ਹੈ ਭਾਰਤੀ ਫੌਜ ਵੱਲੋਂ, ਜਿਹੜੇ ਸਾਡੇ ਕਰਨਲ ਨੇ ਸੋਫੀਆ ਕੁਰੈਸ਼ੀ, ਇੱਕ ਵਾਰੀ ਉਹਨਾਂ ਦੀ ਗੱਲ ਵੀ ਸੁਣ ਲਈਏ, ਉਹ ਪੂਰੀ ਗੱਲ ਜਿਹੜੀ ਨੇ ਜਿਹੜੀ ਹੈ ਉਹਨੂੰ ਬਿਆਨ ਕਰ ਰਹੇ ਨੇ।
आठ से नौ मई दो हज़ार पच्चीस की मध्य रात्रि को पाकिस्तानी सेना ने सैन्य बुनियादी ढांचे को निशाना बनाने के इरादे से पूरी पश्चिमी सेना पर भारतीय वायु क्षेत्र का कई बार उल्लंघन किया।
यही नहीं, बल्कि पाकिस्तानी सेना ने नियंत्रण रेखा पर भारी कैलिबर वाले हथियारों से गोलीबारी भी की। अंतर्राष्ट्रीय सीमा और नियंत्रण रेखा पर लेह से लेकर सर क्रीक तक छत्तीस स्थानों पर तीन सौ से चार सौ लगभग ड्रोनों का इस्तेमाल घुसपैठ का प्रयास करने के लिए किया गया। भारतीय सशस्त्र बलों ने काइनेटिक व नॉन काइनेटिक साधनों का उपयोग करके इनमें से कई ड्रोन्स को मार गिराया। इतने बड़े पैमाने पर हवाई घुसपैठों का संभावित उद्देश्य वायु रक्षा प्रणालियों का परीक्षण करना और खुफिया जानकारी इकट्ठा करना था। ड्रोन के मलबे की फॉरेंसिक जांच की जा रही है। प्रारंभिक रिपोर्ट्स से पता चलता है कि वे तुर्की के असीस गार्ड सोंगर ड्रोन्स हैं। इसके उपरांत रात में पाकिस्तान के एक सशस्त्र यू ए वी ने भटिंडा सैन्य स्टेशन को निशाना बनाने की कोशिश भी की, जिसे पकड़ा गया और उसे निष्क्रिय कर दिया गया।
ਸੋ ਜਿਵੇਂ ਦੱਸਿਆ ਫੌਜੀ ਅਫਸਰ ਨੇ ਕਿ ਬਠਿੰਡਾ ਦੇ ਵਿੱਚ ਵੀ ਯੂਏਵੀ ਦੇ ਜ਼ਰੀਏ ਫੌਜੀ ਸਟੇਸ਼ਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਖਤਮ ਕਰ ਦਿੱਤਾ ਗਿਆ। ਔਰ ਉਦੇਸ਼ ਪਾਕਿਸਤਾਨ ਦਾ ਇਹ ਹੈ, ਜਿਹੜੇ ਡਰੋਨ ਨੇ ਤਿੰਨ ਸੌ ਤੋਂ ਚਾਰ ਸੌ, ਇਹਨਾਂ ਡਰੋਨਸ ਦੇ ਜ਼ਰੀਏ ਕਿਤੇ ਨਾ ਕਿਤੇ ਹਥਿਆਰ ਵੀ ਜਾਂ ਅਸਲਾ ਵੀ, ਗੋਲਾ ਬਾਰੂਦ ਵੀ ਉਹਨਾਂ ਨੇ ਲਗਾਇਆ ਹੁੰਦਾ ਹੈ। ਔਰ ਇਹਨਾਂ ਦੀ ਕੋਸ਼ਿਸ਼ ਇਹ ਹੈ ਕਿ ਇਹਨਾਂ ਡਰੋਨਸ ਦੇ ਜ਼ਰੀਏ ਅਸੀਂ ਜਿਹੜੀਆਂ ਖੁਫੀਆ ਜਾਣਕਾਰੀਆਂ ਨੇ ਉਹ ਹਾਸਲ ਕਰੀਏ ਔਰ ਅਫੜਾ ਤਫੜੀ ਹਫੜਾ ਦਫੜੀ ਦਾ ਮਾਹੌਲ ਬਣਾਈਏ, ਔਰ ਇਹਦੇ ਨਾਲ ਨਾਲ ਜਿਹੜੀ ਜਿਹੜੀ ਹਵਾਈ ਰੱਖਿਆ ਪ੍ਰਣਾਲੀ ਹੈ ਉਹਦਾ ਉਹਦਾ ਪ੍ਰੀਖਣ ਕਰਨ ਦੀ ਕੋਸ਼ਿਸ਼ ਤੇ ਖੁਫੀਆ ਜਾਣਕਾਰੀਆਂ ਲੈਣਾ। ਲੇਕਿਨ ਕਾਮਯਾਬੀ ਬਿਲਕੁਲ ਪਾਕਿਸਤਾਨ ਨੂੰ ਨਹੀਂ ਮਿਲ ਰਹੀ। ਲਗਾਤਾਰ ਤੀਸਰੇ ਦਿਨ ਅੱਜ ਨੌ ਔਰ ਦਸ ਮਈ ਦੀ ਰਾਤ ਹੈ, ਨੌ ਔਰ ਦਸ ਮਈ ਦੀ ਰਾਤ ਹੈ ਔਰ ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਇਸ ਵਕਤ ਕਰੀਬ ਪੌਣੇ ਦੋ ਵਜੇ ਨੇ, ਜਿਸ ਵੇਲੇ ਇਹ ਜਿਹੜਾ ਪ੍ਰੋਗਰਾਮ ਹੈ ਅਸੀਂ ਰਿਕਾਰਡ ਕਰਕੇ ਤੁਹਾਡੇ ਸਾਹਮਣੇ ਕੁਝ ਮਿੰਟਾਂ ਦੇ ਵਿੱਚ ਲਿਆਉਣ ਦੀ ਅਸੀਂ ਕੋਸ਼ਿਸ਼ ਦੇ ਵਿੱਚ ਹਾਂ। ਸੋ ਅੱਜ ਵੀ ਕਈ ਥਾਵਾਂ ਨੂੰ ਨਿਸ਼ਾਨਾ ਬਣਾਇਆ। ਗੁਰਦਾਸਪੁਰ ਵਾਲੇ ਪਾਸੇ ਵੀ ਲੋਕ ਲਗਾਤਾਰ ਕਹਿ ਰਹੇ ਨੇ ਕਿ ਧਮਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਪਰ ਕਿਸੇ ਤਰ੍ਹਾਂ ਦੇ ਜਾਨ ਮਾਲ ਦਾ ਨੁਕਸਾਨ ਨਹੀਂ ਹੈ। ਮੈਂ ਇਹ ਸਾਫ਼ ਕਰਦਾ, ਕੋਈ ਜਾਨੀ ਨੁਕਸਾਨ ਅੱਜ ਵੀ punjab ਦੇ ਵਿੱਚ ਨਹੀਂ ਹੈ। ਰਾਤ ਪੌਣੇ ਦੋ ਵਜੇ ਤੱਕ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੈ, ਕਿਉਂਕਿ ਫੌਜ ਲਗਾਤਾਰ ਉਹਨਾਂ ਦੇ ਡਰੋਨਸ ਔਰ ਹਵਾਈ ਹਮਲਿਆਂ ਨੂੰ ਤਬਾਹ ਕਰ ਰਹੀ ਹੈ। ਔਰ ਇਹ ਇਸ ਵਕਤ ਬਹੁਤ ਮਹੱਤਵਪੂਰਨ ਇਹ ਹੈ ਕਿ ਭਾਰਤੀ ਫੌਜ punjab ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਬਿਲਕੁਲ ਲਾਈਨ ਆਫ ਕੰਟਰੋਲ ਹੈ ਜਾਂ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਉਹਦੇ ਉੱਪਰ ਵੀ ਪੂਰੀ ਤਰ੍ਹਾਂ ਨਾਲ ਐਕਟਿਵ ਹੈ ਔਰ ਸਰਹੱਦ ਪਾਰ ਤੋਂ ਹਰ ਹਮਲਾ, ਭਾਵੇਂ ਉਹ ਸ਼ੈਲਿੰਗ ਹੀ ਹੋ ਰਹੀ ਹੈ, ਕ੍ਰਾਸ ਫਾਇਰਿੰਗ ਹੋ ਰਹੀ ਹੈ, ਉਹਦਾ ਲਗਾਤਾਰ ਮੁਕਾਬਲਾ ਕਰ ਰਹੀ ਹੈ।
ਡੱਲਾ ਜੀ, ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਤੇ ਪੁੰਛ ਵਿੱਚ ਇੱਕ ਗੁਰਦੁਆਰਾ ਸਾਹਿਬ ਨਾਲ ਜੁੜੀ ਜੋ ਹੈ ਵੱਡੀ ਖਬਰ ਹੈ ਤੇ ਭਾਰਤ ਦੀ ਜਿਹੜੀ ਮਿਨਿਸਟਰੀ ਹੈ, ਭਾਰਤ ਦੀ ਡਿਫੈਂਸ ਮਿਨਿਸਟਰੀ ਹੈ, ਉਸ ਦੇ ਵੱਲੋਂ ਇੱਕ ਵੱਡਾ ਬਿਆਨ ਵੀ ਆਇਆ। ਸੋ ਇਸ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਵਿਸਥਾਰ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਇਹ ਵੀ ਜਾਣਕਾਰੀ ਆ ਰਹੀ ਹੈ ਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ, ਅੰਮ੍ਰਿਤਸਰ ਵਿਖੇ ਜੋ ਹੈ ਅੱਜ ਫੇਰ ਕਾਫੀ ਲਾਈਟਾਂ ਜੋ ਹੈ ਬੰਦ ਕੀਤੀਆਂ ਗਈਆਂ ਰਾਤ ਨੂੰ ਬਲੈਕਆਊਟ ਵੇਲੇ। ਕੱਲ ਦੀ ਵੀ ਜੇ ਆਪਾਂ ਗੱਲ ਕਰੀਏ, ਕੱਲ ਵੀ ਜਦ ਬਲੈਕਆਊਟ ਕੀਤਾ ਗਿਆ ਰਾਤ ਨੂੰ, ਉਦੋਂ ਵੀ ਕਾਫੀ ਲਾਈਟਾਂ ਜੋ ਹੈ ਬੰਦ ਕੀਤੀਆਂ ਗਈਆਂ। ਤਾਜ਼ਾ ਅਪਡੇਟ ਜ਼ਰੂਰ ਸਾਂਝਾ ਕਰਿਓ।
ਦੇਖੋ, ਗੁਰਦੁਆਰਾ ਸਾਹਿਬਾਨਾਂ ਦੇ ਸੰਬੰਧ ਦੇ ਵਿੱਚ ਬਹੁਤ ਅਹਿਮ ਜਾਣਕਾਰੀ ਹੈ। ਲਗਾਤਾਰ ਪਾਕਿਸਤਾਨ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ। ਪਾਕਿਸਤਾਨ ਵੱਲੋਂ ਇਹ ਵੀ ਇਲਜ਼ਾਮ ਲਾਇਆ ਗਿਆ ਸੀ ਕਿ ਸ਼੍ਰੀ ਨਨਕਾਣਾ ਸਾਹਿਬ ਗੁਰਦੁਆਰਾ ਨੂੰ ਟਾਰਗੇਟ ਕੀਤਾ ਗਿਆ। ਬਿਲਕੁਲ ਨਕਾਰ ਦਿੱਤਾ ਗਿਆ ਇਸ ਖਬਰ ਨੂੰ ਭਾਰਤੀ ਡਿਫੈਂਸ ਮਹਿਕਮੇ ਵੱਲੋਂ, ਭਾਰਤ ਦੀ ਸਰਕਾਰ, ਭਾਰਤ ਦੀ ਫੌਜ ਵੱਲੋਂ। ਬਿਲਕੁਲ ਵੀ ਭਾਰਤ ਸਰਕਾਰ ਵੱਲੋਂ ਸ਼੍ਰੀ ਨਨਕਾਣਾ ਸਾਹਿਬ ਵਾਲੇ ਪਾਸੇ ਕਿਸੇ ਤਰ੍ਹਾਂ ਦਾ ਅਟੈਕ ਨਹੀਂ ਕੀਤਾ ਗਿਆ, ਬਲਕਿ ਛੇ ਔਰ ਸੱਤ ਮਈ ਨੂੰ ਪਾਕਿਸਤਾਨ ਵੱਲੋਂ ਪੁੰਛ ਸੈਕਟਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਅਟੈਕ ਕੀਤਾ ਗਿਆ ਸੀ ਔਰ ਜਿਹਦੇ ਵਿੱਚ ਰਾਗੀ ਸਿੰਘ ਔਰ ਕੁਝ ਮੌਤਾਂ ਹੋਈਆਂ ਸੀ। ਹਾਲਾਂਕਿ ਛੇ ਔਰ ਸੱਤ ਸੱਤ ਔਰ ਅੱਠ ਮਈ ਦੀ ਜਿਹੜੀ ਰਾਤ ਸੀ, ਉਸ ਦੌਰਾਨ ਸੋਲਾਂ ਜ਼ਿੰਦਗੀਆਂ ਗਈਆਂ ਸੀ ਪੁੰਛ ਖੇਤਰ ਦੇ ਵਿੱਚ, ਜਦੋਂ ਪਾਕਿਸਤਾਨ ਵੱਲੋਂ ਅੰਨ੍ਹੇਵਾਹ ਆਮ ਲੋਕਾਂ ਤੇ, ਘਰਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਸੀ। ਸੋ ਕਿਸੇ ਤਰ੍ਹਾਂ ਦਾ ਵੀ ਕਿਸੇ ਧਾਰਮਿਕ ਥਾਂ ਨੂੰ ਭਾਰਤੀ ਫੌਜ ਵੱਲੋਂ ਨਿਸ਼ਾਨਾ ਨਹੀਂ ਬਣਾਇਆ ਗਿਆ। ਔਰ ਜਿੱਥੋਂ ਤੱਕ ਸ਼੍ਰੀ ਕਰਤਾਰਪੁਰ ਸਾਹਿਬ ਦੀ ਗੱਲ ਹੈ, ਦਰਸ਼ਨ ਹਜੇ ਬੰਦ ਨੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਸੋ ਸੁਰੱਖਿਆ ਦੇ ਮੱਦੇਨਜ਼ਰ ਹਲੇ ਉੱਥੇ ਯਾਤਰੀਆਂ ਦੇ ਲਈ ਨਾ ਜਾਣ ਦੀ ਸਲਾਹ ਦਿੱਤੀ ਜਾ ਰਹੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਪਾਕਿਸਤਾਨ ਵਾਲੇ ਪਾਸਿਓਂ ਵੀ ਸਹਿਯੋਗ ਨਹੀਂ ਕੀਤਾ ਜਾ ਰਿਹਾ। ਜਿੱਥੋਂ ਤੱਕ ਗੱਲ ਭਾਰਤ ਦੀ ਫੌਜ ਦੀ ਹੈ, ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਨੇ ਸੋਸ਼ਲ ਮੀਡੀਆ ਤੇ, ਖਾਸ ਤੌਰ ਤੇ ਕੈਨੇਡਾ ਤੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਨੇ ਕਿ ਭਾਰਤੀ ਫੌਜ ਨੇ ਪੰਜਾਬ ਦੇ ਵਿੱਚ ਆਪਣੇ ਵੱਲੋਂ ਹੀ ਕੁਝ ਫਾਇਰ ਕੀਤੇ। ਇਹ ਬਿਲਕੁਲ ਝੂਠੀਆਂ ਖਬਰਾਂ ਨੇ। ਬਿਲਕੁਲ ਇਹਨਾਂ ਖਬਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸੱਚਾਈ ਨਹੀਂ ਹੈ। ਔਰ ਇਹਦੇ ਵਿੱਚ ਪਾਕਿਸਤਾਨ ਦੇ ਵਿੱਚ ਬੈਠੇ ਭਾਰਤ ਵਿਰੋਧੀ ਲੋਕ ਔਰ ਕੈਨੇਡਾ ਦੇ ਵਿੱਚ ਬੈਠੇ ਕੁਝ ਲੋਕ ਜਿਹੜੇ ਪੰਜਾਬ ਔਰ ਪੰਜਾਬੀਅਤ ਦਾ ਭਲਾ ਨਹੀਂ ਚਾਹੁੰਦੇ, ਇਸ ਤਰ੍ਹਾਂ ਦੀਆਂ ਖਬਰਾਂ ਔਰ ਰੀਲਾਂ ਬਣਾ ਕੇ ਅੱਜਕੱਲ ਪੋਸਟ ਕਰ ਰਹੇ ਨੇ। ਸੋ ਭਾਰਤੀ ਫੌਜ ਵੱਲੋਂ ਵੀ ਇਹਦਾ ਖੰਡਨ ਕੀਤਾ ਗਿਆ ਹੈ। ਔਰ ਸਰਹੱਦ ਤੇ ਜਿਹੜੀ ਫੌਜ ਤੈਨਾਤ ਹੈ, ਉਹਦੇ ਵਿੱਚ ਅਗਰ ਦੇਸ਼ ਦੇ ਦੂਜੇ ਹਿੱਸਿਆਂ ਦੇ ਜਵਾਨ ਨੇ ਤੇ ਪੰਜਾਬ ਵਾਲੇ ਵੀ ਨੇ। ਕੋਈ ਇਹੋ ਜਿਹੀ ਫੌਜ ਨਹੀਂ ਜਿੱਥੇ ਪੰਜਾਬੀ ਤੈਨਾਤ ਨਹੀਂ। ਔਰ ਕਦੀ ਵੀ ਪੰਜਾਬੀ ਆਪਣੇ ਹੀ ਮੁਲਕ ਤੇ ਫਾਇਰ ਨਹੀਂ ਕਰ ਸਕਦਾ। ਸੋ punjab ਦੇ ਵਿੱਚ ਤੈਨਾਤ ਪੰਜਾਬੀ ਕਿਸੇ ਕੀਮਤ ਤੇ punjab ਦੇ ਵਿੱਚ ਵਾਪਸ ਫਾਇਰ ਨਹੀਂ ਕਰ ਸਕਦਾ। ਸੋ ਇਹ ਝੂਠੀਆਂ ਖਬਰਾਂ ਇਹ ਪਾਕਿਸਤਾਨ ਵੱਲੋਂ ਇਸ ਤਰੀਕੇ ਦੀਆਂ ਸਾਈਬਰ ਕ੍ਰਾਈਮ ਦੇ ਜ਼ਰੀਏ ਪੇਸ਼ ਕੀਤੀਆਂ ਜਾ ਰਹੀਆਂ ਨੇ ਔਰ ਕੈਨੇਡਾ ਦੇ ਵਿੱਚ ਕੁਝ ਅਜਿਹੇ ਲੋਕ ਜਿਹੜੇ ਭਾਰਤ ਵਿਰੋਧੀ ਨੇ, ਉਹਨਾਂ ਵੱਲੋਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਜਾਂ ਰੀਲਾਂ ਵਗੈਰਾ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਕੋਲੇ ਕੋਈ ਤੱਥ ਨਹੀਂ ਹੈ। ਸੋ ਇਹ ਇਹ ਮੌਕਾ ਉਹ ਹੈ ਜਦੋਂ ਬਹੁਤ ਸੰਵੇਦਨਸ਼ੀਲ ਹੋ ਕੇ ਬਿਲਕੁਲ ਸੱਚੀ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੈ। ਔਰ ਜਿੱਥੋਂ ਤੱਕ ਗੱਲ ਰਹੀ ਗੁਰਦੁਆਰਾ ਸਾਹਿਬਾਨਾਂ ਤੇ ਹਮਲੇ ਦੀ, ਸੋ ਬਿਲਕੁਲ ਨਕਾਰ ਦਿੱਤਾ ਹੈ ਭਾਰਤ ਦੀ ਸਰਕਾਰ ਨੇ ਕਿ ਕਿਸੇ ਤਰ੍ਹਾਂ ਦਾ ਕਿਸੇ ਧਾਰਮਿਕ ਥਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਔਰ ਇੱਕ ਵਾਰੀ ਜਿਹੜੇ ਸਾਡੇ ਬੁਲਾਰੇ ਨੇ ਸਾਡੇ ਵਿਦੇਸ਼ ਮੰਤਰਾਲੇ ਦੇ, ਜਿਹੜੇ ਡਿਫੈਂਸ ਮਹਿਕਮੇ ਦੇ, ਡਿਫੈਂਸ ਮਿਨਿਸਟਰੀ ਦੇ, ਇੱਕ ਵਾਰੀ ਉਹਨਾਂ ਦਾ ਬਿਆਨ ਵੀ ਸੁਣੋ।
This disinformation uh, that is coming from Pakistan uh, about India targeting uh, the Nankana Sahib Gurdwara through a drone attack. Uh, this is again yet another blatant lie and part of Pakistan's disinformation uh, campaign. Uh, as we saw in the Pahalgam attack, Pakistan is again trying desperately to impart a communal hue to the situation with an intention to create discord.
ਸੋ ਬਿਲਕੁਲ ਉਹਨਾਂ ਨੇ ਸਾਫ਼ ਕੀਤਾ ਹੈ ਕਿ ਪਾਕਿਸਤਾਨ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ ਕਮਿਊਨਿਟੀਜ਼ ਦੇ ਵਿੱਚ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਸੋ ਦੂਜੇ ਪਾਸੇ ਮੈਂ ਦੇਖ ਰਿਹਾ ਸੀ ਕਿ ਟ੍ਰਿਬਿਊਨ ਨੇ ਇੱਕ ਖਬਰ ਨਸ਼ਰ ਕੀਤੀ ਹੈ ਕੁਝ ਸਮਾਂ ਪਹਿਲਾਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਲਾਈਟਸ ਨੇ, ਕੁਝ ਲਾਈਟਾਂ ਉੱਥੇ ਵੀ ਬੁਝਾਈਆਂ ਗਈਆਂ ਨੇ, ਕਿਉਂਕਿ ਇਸ ਵਕਤ ਬਲੈਕ ਆਊਟ ਹੈ ਸਾਡੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਬਕਾਇਦਾ ਇਹ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ, ਸਲਾਹ ਜਾਰੀ ਕੀਤੀ ਗਈ ਹੈ ਕਿ ਜਿੰਨਾ ਸੰਭਵ ਹੋ ਸਕੇ ਬਚਾਅ ਕੀਤਾ ਜਾਵੇ ਔਰ ਘਰਾਂ ਦੇ ਵਿੱਚ ਔਰ ਵਪਾਰਕ ਅਦਾਰਿਆਂ ਦੇ ਵਿੱਚ, ਬਿਜ਼ਨਸ ਸੈਂਟਰਾਂ ਦੇ ਵਿੱਚ ਰਾਤ ਨੂੰ ਲਾਈਟਾਂ ਬੰਦ ਕਰਨ ਦੀਆਂ ਹਦਾਇਤਾਂ ਨੇ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਿਛਲੇ ਦਿਨ ਦੇ ਵਿੱਚ ਵੀ ਜਿਹੜਾ ਬਲੈਕਆਊਟ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ, ਉਸ ਸਮੇਂ ਕਾਫੀ ਜਿਹੜੀਆਂ ਰੌਸ਼ਨੀਆਂ ਨੇ ਉਹ ਬੁਝਾਈਆਂ ਗਈਆਂ ਸੀ ਔਰ ਕੱਲ ਵੀ, ਅੱਜ ਵੀ ਅੱਜ ਵੀ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਉਹ ਮੀਡੀਆ ਦੇ ਵਿੱਚ, ਟ੍ਰਿਬਿਊਨ ਵਰਗੇ ਜ਼ਿੰਮੇਦਾਰ ਮੀਡੀਆ ਨੇ ਇਸ ਖਬਰ ਨੂੰ ਰਿਪੋਰਟ ਕੀਤਾ। ਸੋ ਜਿੱਥੋਂ ਤੱਕ ਗੱਲ ਰਹੀ ਧਾਰਮਿਕ ਥਾਵਾਂ ਦੀ, ਸਾਰੇ ਧਾਰਮਿਕ ਥਾਂ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ ਔਰ ਕੋਈ ਵੀ ਅਜਿਹੀ ਅਫਵਾਹ ਉਹਦੇ ਤੋਂ ਬਚਿਆ ਜਾਵੇ। ਇਸ ਤਰ੍ਹਾਂ ਦੀ ਕੋਈ ਵੀ ਅਗਰ ਖਬਰ ਆਂਦੀ ਹੈ ਤੇ ਉਸ ਨੂੰ ਬਿਲਕੁਲ ਸੱਚ ਨਾ ਸਮਝਿਆ ਜਾਵੇ ਜਦ ਤੱਕ ਅਸੀਂ ਉਹਦੇ ਤੇ ਕਲੈਰੀਫਿਕੇਸ਼ਨ ਜਾਂ ਅਸੀਂ ਉਹਦੀ ਪੂਰੀ ਸੱਚਾਈ ਸਾਹਮਣੇ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹ ਬਹੁਤ ਹੀ ਸੰਵੇਦਨਸ਼ੀਲ ਵਕਤ ਹੈ।
पुलिस ने स्पेशल छह क्यूआरटीज लगाई हैं रात के टाइम के लिए सारे शहर में। तीन थानों के पीछे एक है जो हमारा पीसीआर और लोकल जो नाकाबंदी पेट्रोलिंग है थाने की, उसके अलावा एक्स्ट्रा तो वो इमीडिएटली जब भी कंट्रोल रूम पे एक सौ बारह पे कॉल करता है कोई कंप्लेनेंट, तो वो उस एरिया में आके लोगों का कॉन्फिडेंस बिल्डिंग के लिए वहां पहुंचेगी उनकी मदद के लिए, क्योंकि स्पेशल हालात हैं और इसके मद्देनजर ब्लैकआउट के ऑर्डर भी करने पड़ते हैं डिस्ट्रिक्ट मैजिस्ट्रेट को। तो उसमें भी मैंने इनको ये बात शेयर की है कि वो इनपुट के मुताबिक ही टाइमिंग बनाया जाता है, because हम नहीं चाहते कि किस लोगों को खामखा तंग किया जाए या कोई फिक्स टाइम कर दें, उस दिन जरूरत भी ना हो। तो ये आ, सारी चीजों को देख के ये सारे डिसीजन लिए जाते हैं। इसके अलावा जो आ, हमारे यहाँ ब्लैक मार्केटिंग और र्यूमर मॉन्गरिंग के बारे में डिस्ट्रिक्ट एडमिनिस्ट्रेशन और पुलिस की तरफ से बड़ी सख्त हदायत की गई है सब ऑफिसर्स को कि कोई भी ऐसी आ, हमारे पास कंप्लेंट आती है Food and Civil Supplies Department से कि कोई बंदा होर्डिंग कर रहा है या एक्स्ट्रा चार्ज कर रहा है, उस पर कार्रवाई तुरंत होगी। और र्यूमर मॉन्गरिंग जो है, लोगों को बहकाना और गलत इंफॉर्मेशन स्प्रेड करनी, उसके खिलाफ भी बड़ी जीरो टॉलरेंस पॉलिसी है और उस पर सख्त कार्रवाई की जाएगी।
ਡੱਲਾ ਜੀ, ਪੰਜ ਮੈਂਬਰੀ ਕਮੇਟੀ ਵੱਲੋਂ ਵੀ ਕਈ ਵੱਡੇ ਫੈਸਲੇ ਜੋ ਹੈ ਕੀਤੇ ਗਏ ਨੇ। ਪੰਜ ਮੈਂਬਰੀ ਕਮੇਟੀ ਤੇ ਭਰਤੀ ਨਾਲ ਜੁੜੇ ਜੋ ਹੁਣ ਇਸ ਸੰਬੰਧਿਤ ਜਿਹੜੇ ਤਾਜ਼ਾ ਹੁਣ ਫੈਸਲੇ ਕੀਤੇ ਗਏ ਨੇ, ਜੋ ਨਵਾਂ ਤਾਜ਼ਾ ਅਪਡੇਟ ਹੈ, ਇਸ ਦੀ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਦੇਖੋ, ਪੰਜ ਮੈਂਬਰੀ ਕਮੇਟੀ ਨੇ ਵੀ ਕਈ ਵੱਡੇ ਫੈਸਲੇ ਕੀਤੇ ਨੇ। ਕੱਲ ਪੰਜ ਮੈਂਬਰੀ ਕਮੇਟੀ ਨੇ ਬਕਾਇਦਾ ਇੱਕ ਅਪੀਲ ਜਾਰੀ ਕੀਤੀ, ਜਿਹਦੇ ਵਿੱਚ Akali Dal ਦੇ ਵਰਕਰਾਂ, ਵਲੰਟੀਅਰਸ, ਲੀਡਰ ਸਾਹਿਬਾਨਾਂ ਨੂੰ ਕਿਹਾ ਗਿਆ ਹੈ ਕਿ ਉਹ ਸਾਰੇ ਉਹਨਾਂ ਲੋਕਾਂ ਦੀ ਮਦਦ ਕਰਨ ਜਿਹੜੇ ਜਾਂ ਤਾਂ ਜਿਨ੍ਹਾਂ ਦੇ ਬੇਘਰ ਹੋਣ ਦਾ ਖਤਰਾ ਹੈ ਜਾਂ ਜਿਹੜੇ ਆਪਣੇ ਘਰਾਂ ਤੋਂ ਬਾਹਰ ਨੇ। ਕਿਸੇ ਨੂੰ ਵੀ ਲੰਗਰ ਪਾਣੀ ਦੀ ਦਿੱਕਤ ਨਹੀਂ ਆਉਣੀ ਚਾਹੀਦੀ। ਆਪਣੇ ਆਪਣੇ ਪਿੰਡ ਅਤੇ ਆਪਣੇ ਆਪਣੇ ਹਲਕੇ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨਾਲ ਸੰਬੰਧਿਤ ਕਮੇਟੀਆਂ ਦੇ ਨਾਲ ਰਾਬਤਾ ਬਣਾ ਕੇ ਹਰ ਸੰਭਵ ਲੋਕਾਂ ਦੀ ਮਦਦ ਕੀਤੀ ਜਾਵੇ। ਸੋ ਅੱਜ ਵੇਲਾ ਉਹ ਹੈ ਜਦੋਂ ਬਹੁਤ ਸਾਰੇ ਲੋਕ ਸਾਡੇ ਜਿਹੜੇ ਸਰਹੱਦ ਤੇ ਨੇ, ਉਹ ਆਪਣਾ ਘਰ-ਬਾਰ ਛੱਡ ਕੇ ਜਾਂ ਤਾਂ ਆਪਣੇ ਰਿਸ਼ਤੇਦਾਰਾਂ ਕੋਲੇ ਨੇ ਜਾਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਆਮ ਲੋਕਾਂ ਨੇ ਸ਼ਰਨ ਲਈ ਹੈ ਔਰ ਲੰਗਰ ਹੈ ਜਿਹੜਾ ਉਹ ਸ਼ੁਰੂ ਹੋ ਗਿਆ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਸੋ ਕਿਸੇ ਨੂੰ ਵੀ ਭੋਜਨ ਦੀ ਦਿੱਕਤ ਨਹੀਂ ਹੈ। ਔਰ ਜੇ ਮੈਂ ਦੇਸ਼ ਦੀ ਵੀ ਗੱਲ ਕਰਾਂ ਤੇ ਮੈਂ ਅੰਕੜੇ ਕੱਢ ਰਿਹਾ ਸੀ ਕਿ ਭਾਰਤ ਦੇ ਵਿੱਚ ਵੀ ਪੂਰੀ ਤਰ੍ਹਾਂ ਨਾਲ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਨੇ, ਉਹ ਸਾਡੇ ਕੋਲੇ ਸਫੀਸ਼ੀਐਂਟ ਨੇ, ਜ਼ਰੂਰਤ ਤੋਂ ਵੱਧ ਨੇ। ਸੋ ਦੇਸ਼ ਦੇ ਵਿੱਚ ਜਿੰਨਾ ਅਨਾਜ ਚਾਹੀਦਾ ਹੈ, ਬਫਰ ਸਟਾਕ ਜਿੰਨਾ ਚਾਹੀਦਾ ਹੈ, ਉਹਦੇ ਨਾਲੋਂ ਜ਼ਿਆਦਾ ਹੈ। ਤਿੰਨ ਲੱਖ ਛਪੰਜਾ ਤਿੰਨ ਸੌ ਛਪੰਜਾ ਇਸ਼ਾਰੀਆ ਬਿਆਲੀ ਲੱਖ, ਜਾਂ ਅਸੀਂ ਇਹ ਕਹਿ ਦਈਏ ਤਿੰਨ ਕਰੋੜ ਛਪੰਜਾ ਹਜ਼ਾਰ ਬਿਆਲੀ ਲੱਖ ਮੀਟ੍ਰਿਕ ਟਨ, ਇੰਨਾ ਜਿਹੜਾ ਸਾਡੇ ਕੋਲੇ ਚੌਲਾਂ ਦਾ ਸਟਾਕ ਪਿਆ ਇਸ ਵਕਤ ਇੰਡੀਆ ਕੋਲੇ, ਜਦਕਿ ਜਿਹੜੀ ਬਫਰ ਲਿਮਿਟ ਦਾ ਮਾਨਕ ਹੈ ਉਹ ਸਿਰਫ ਇੱਕ ਸੌ ਪੈਂਤੀ ਲੱਖ ਮੀਟ੍ਰਿਕ ਟਨ ਦਾ ਹੈ। ਔਰ ਕਣਕ ਦਾ ਸਟਾਕ ਹੈ ਜਿਹੜਾ ਮੁਲਕ ਕੋਲੇ ਤਿੰਨ ਲੱਖ ਅਠਾਸੀ ਤਿੰਨ ਕਰੋੜ ਅਠਾਸੀ ਤਿੰਨ ਤਿੰਨ ਸੌ ਅਠਾਸੀ ਆਹ ਹਿੱਸਾ ਵੀ ਮਨਦੀਪ ਦੁਬਾਰਾ ਲੈ ਲਈ, ਜਿਹੜਾ ਮੈਂ ਕਣਕਾਂ ਕੁਣਕਾਂ ਦੀ ਗੱਲ ਕਰ ਰਿਹਾ, ਚੌਲਾਂ ਤੇ ਕਣਕਾਂ ਦੀ। ਸੋ ਜੇ ਚੌਲਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਛਪੰਜਾ ਪੁਆਇੰਟ ਬਿਆਲੀ ਲੱਖ ਮੀਟ੍ਰਿਕ ਟਨ ਕਣਕਾਂ ਦਾ ਸਟਾਕ ਪਿਆ ਹੈ ਔਰ ਚੌਲਾਂ ਦਾ ਸਟਾਕ ਪਿਆ, ਔਰ ਕਣਕ ਦਾ ਸਟਾਕ ਤਿੰਨ ਸੌ ਅਠਾਸੀ ਪੁਆਇੰਟ ਦੋ ਲੱਖ ਮੀਟ੍ਰਿਕ ਟਨ। ਸੋ ਜਿਹੜਾ ਜਿਹੜਾ ਸਾਡੀ ਜ਼ਰੂਰਤ ਹੈ, ਜਿਹੜਾ ਬਫਰ ਸਟਾਕ ਅਸੀਂ ਮੰਨਦੇ ਹਾਂ, ਉਹ ਦੋ ਸੌ ਛਿਹੱਤਰ ਲੱਖ ਮੀਟ੍ਰਿਕ ਟਨ ਹੁੰਦਾ, ਜਦਕਿ ਸਾਡੇ ਕੋਲੇ ਤਿੰਨ ਸੌ ਅਠਾਸੀ ਦਸ਼ਮਲਵ ਦੋ ਲੱਖ ਮੀਟ੍ਰਿਕ ਟਨ। ਸੋ ਬਹੁਤ ਵੱਡਾ ਸਾਡੇ ਕੋਲੇ ਸਟਾਕ ਪਿਆ ਔਰ ਸਤਾਰਾਂ ਲੱਖ ਮੀਟ੍ਰਿਕ ਟਨ ਸਾਡੇ ਕੋਲੇ ਖਾਣ ਵਾਲੇ ਤੇਲ ਨੇ, ਜਿਹਦੇ ਵਿੱਚ ਸਰੋਂ ਦਾ ਤੇਲ ਵੀ ਬਹੁਤ ਜ਼ਿਆਦਾ ਹੈ, ਔਰ ਚੀਨੀ ਦਾ ਸਟਾਕ ਵੀ ਮੁਲਕ ਦੇ ਵਿੱਚ ਬਹੁਤ ਵੱਡਾ ਹੈ। ਸੋ ਭਾਰਤ ਸਰਕਾਰ ਔਰ ਜਿਹੜਾ ਕੇਂਦਰੀ ਉਪਭੋਗਤਾ ਨਾਲ ਸੰਬੰਧਿਤ ਮੰਤਰਾਲਾ ਹੈ, ਉਹਨਾਂ ਵੱਲੋਂ ਲਗਾਤਾਰ ਮੁਲਕ ਦੇ ਵਿੱਚ ਇਹ ਸੁਨੇਹੇ ਦਿੱਤੇ ਜਾ ਰਹੇ ਨੇ ਕਿ ਕਿਸੇ ਤਰ੍ਹਾਂ ਦਾ ਵੀ ਅਨਾਜ ਬਲੈਕ ਕਾਲਾ ਬਾਜ਼ਾਰੀ ਨਹੀਂ ਕਰਨਾ, ਉਹਨੂੰ ਗੋਦਾਮਾਂ ਦੇ ਵਿੱਚ ਲੁਕੋ ਕੇ ਨਹੀਂ ਰੱਖਣਾ। ਖੁੱਲਾ ਅਨਾਜ ਹੈ ਮੁਲਕ 'ਚ। ਲੋਕਾਂ ਨੂੰ ਵੀ ਇਹ ਲਗਾਤਾਰ ਡਿਪਟੀ ਕਮਿਸ਼ਨਰ ਪੱਧਰ ਦੇ ਜਿਹੜੇ ਅਫਸਰ ਨੇ, ਉਹ ਦੱਸ ਰਹੇ ਨੇ ਕਿ ਤੁਸੀਂ ਚਿੰਤਾ 'ਚ ਨਹੀਂ ਪੈਣਾ। ਭਗਵੰਤ ਮਾਨ ਨੇ ਵੀ ਕਿਹਾ, ਸਾਡੇ ਕੋਲੇ ਬਹੁਤ ਖਾਣ ਪੀਣ ਦਾ ਅਨਾਜ ਹੈ, ਨਵੀਂ ਨਵੀਂ ਕਣਕ ਮੁਲਕ ਦੇ ਵਿੱਚ ਆਈ ਹੈ। ਸੋ ਇਸ ਕਰਕੇ ਖਾਣ ਪੀਣ ਦੀਆਂ ਵਸਤਾਂ ਦੀ ਕਿਸੇ ਤਰ੍ਹਾਂ ਦੀ ਕਮੀ ਦੀ ਕੋਈ ਚਿੰਤਾ ਨਹੀਂ ਹੈ। ਔਰ ਜਿੱਥੋਂ ਤੱਕ ਗੱਲ ਰਹੀ ਫੂਡ ਸਿਕਿਉਰਿਟੀ ਦੀ, ਸੋ ਸਾਰੇ ਲੋਕ ਇਹਨਾਂ ਇਹਨਾਂ ਸਮਿਆਂ ਦੇ ਵਿੱਚ ਹਰ ਕਿਸੇ ਨੂੰ ਭੋਜਨ ਮਿਲ ਰਿਹਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਡੱਲਾ ਜੀ Punjab ਤੇ ਪਾਕਿਸਤਾਨ ਨਾਲ ਜੁੜੀ ਸਰਹੱਦ ਤੇ ਵੱਡਾ ਐਲਾਨ ਕੀਤਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਦਾ ਜੋ ਹੁਣ ਬਿਆਨ ਹੈ, ਇਸ ਦੇ ਉੱਪਰ ਵੀ ਵਿਸਥਾਰ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਨਾ। ਕੀ ਕਿਹਾ ਉਹਨਾਂ ਨੇ, ਕਿਸ ਤਰ੍ਹਾਂ ਦਾ ਵੱਡਾ ਐਲਾਨ ਕੀਤਾ ਹੈ?
ਦੇਖੋ, Punjab ਦੇ ਮੁੱਖ ਮੰਤਰੀ ਨੇ ਕੱਲ ਜਿਹੜੀ ਮੰਤਰੀ ਮੰਡਲ ਦੀ ਬੈਠਕ ਸੀ, ਉਸ ਮੰਤਰੀ ਮੰਡਲ ਦੀ ਬੈਠਕ ਤੋਂ ਬਾਅਦ ਇਹ ਦਾਅਵਾ ਕੀਤਾ ਹੈ, ਇਹ ਖੁਲਾਸਾ ਕੀਤਾ ਹੈ ਕਿ ਅਸੀਂ ਜਿਹੜੇ ਡਰੋਨਸ ਨੇ ਉਹ ਖਰੀਦਣੇ ਨੇ, ਕਿਉਂਕਿ ਸਾਡੀ ਪੰਜ ਸੌ ਬੱਤੀ ਕਿਲੋਮੀਟਰ ਦੀ ਸਰਹੱਦ ਹੈ, ਛੇ ਸਾਡੇ ਜ਼ਿਲ੍ਹੇ ਸਿੱਧੇ ਬਾਰਡਰ ਤੇ ਲੱਗਦੇ ਨੇ Punjab ਦੇ। ਸੋ ਇਸ ਤਰ੍ਹਾਂ ਦੇ ਡਰੋਨ Punjab ਸਰਕਾਰ ਖਰੀਦੇਗੀ, ਜਿਹੜੇ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਨਸ਼ੇ ਦੀ ਤਸਕਰੀ ਹੁੰਦੀ ਹੈ, ਨਸ਼ਾ ਡਰੋਨਾਂ 'ਚ ਪਾ ਕੇ ਭੇਜਦੇ ਨੇ, ਉਹਨਾਂ ਨੂੰ ਨਸ਼ਟ ਕਰਨਗੇ ਜਾਂ ਉੱਡਣ ਨਹੀਂ ਦੇਣਗੇ। ਸੋ ਇਹਦੇ ਨਾਲ ਨਸ਼ਾ ਔਰ ਜਿਹੜਾ ਅਸਲਾ ਨਾਲ ਭੇਜ ਦਿੰਦੇ ਨੇ ਕਈ ਵਾਰੀ ਉਹ ਗੋਲੀ, ਸਿੱਕਾ, ਪਿਸਤੌਲਾਂ ਵਗੈਰਾ ਡਰੋਨ ਦੇ ਜ਼ਰੀਏ, ਉਹ ਵੀ ਰੁਕੇਗਾ। ਸੋ ਮੁੱਖ ਮੰਤਰੀ ਨੇ ਕੱਲ ਕੈਬਨਿਟ ਮੀਟਿੰਗ ਜਿਹੜੀ ਕੀਤੀ ਹੈ, ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ। ਇੱਕ ਵਾਰੀ Punjab ਦੇ ਮੁੱਖ ਮੰਤਰੀ ਦੀ ਇਹ ਗੱਲ ਵੀ ਸੁਣ ਲਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈ, ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਨਸ਼ਾ ਆਉਂਦਾ ਡਰੋਨਾਂ ਦੇ ਜ਼ਰੀਏ, ਉਹਦੇ ਤੋਂ ਅਸੀਂ ਕਿਵੇਂ ਬਚਣਾ ਹੈ, ਉਹ ਵੀ ਅਸੀਂ ਗੱਲ ਕਰੀਏ।
कि हमने एंटी ड्रोन सिस्टम अपना खरीदने का फैसला कर लिया, क्योंकि Punjab में बॉर्डर जो है पाँच सौ बत्तीस किलोमीटर है, ड्रोन्स की समस्या आती रहती है।
एंटी ड्रोन सिस्टम आया है जो उनके ड्रोन को उड़ने ही नहीं देगा उधर से। अगर उड़ उड़ भी गया तो उसको हम हमारी सरहद में आते ही उसको गिरा लेंगे। तो छह डिस्ट्रिक्ट हैं जो बॉर्डर से सटे हुए हैं punjab के, तो उन सब में बॉर्डर पे हम एंटी ड्रोन सिस्टम अपना बाय करके हम लॉन्च कर रहे हैं और बी एस एफ का सहयोग इसमें साथ में है। कुछ ऑलरेडी हैं बी एस एफ के पास, लेकिन हम पूरी सरहद को एंटी ड्रोन सिस्टम से लैस कर देंगे। तो बड़े फैसले जो हैं आज punjab की कैबिनेट में हुए हैं। बाकी फैसले punjab से संबंधित हैं, जिसमें रोजगार देने का और बाकी punjab से संबंधित जो लोगों के पक्ष में जो फैसले हुए हैं वो भी आपको पता चल जाएगा। लेकिन ये दो फैसले ऐसे हैं जिसमें देश के लिए punjab खड़ा है। बिल्कुल पैनिक होने की जरूरत नहीं है। punjab सबसे फ्रंट पे है और गोली आती है पहली तो हमारे सीने में आती है। हम सीना तान के खड़े हैं और तिरंगे के लिए खड़े हैं।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਇਹ ਸਾਰੀ ਹੀ ਜੋ ਹੁਣ ਸਥਿਤੀਆਂ ਬਣੀਆਂ ਹੋਈਆਂ ਉਸ ਦੇ ਉੱਪਰ ਬੜੇ ਹੀ ਫੈਕਟਸ ਦੇ ਨਾਲ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਔਰ ਵਾਕਈ ਅਜਿਹੇ ਸਮੇਂ ਦੇ ਵਿੱਚ ਜੋ ਸਾਡੇ ਦਰਸ਼ਕ ਨੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਕਿਸੇ ਤਰ੍ਹਾਂ ਦੀਆਂ ਫੇਕ ਵੀਡੀਓਜ਼ ਉੱਪਰ ਜੋ ਹੈ ਧਿਆਨ ਨਹੀਂ ਦੇਣਾ ਚਾਹੀਦਾ, ਅੱਗੇ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ। ਸੋ ਸਟੀਕ ਜਾਣਕਾਰੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਟੀਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਸੋ ਡੱਲਾ ਜੀ ਵੀ ਪੂਰੀ ਰਿਸਰਚ ਕਰਕੇ ਫੈਕਟਸ ਦੇ ਉੱਪਰ ਹੀ ਤੁਹਾਨੂੰ ਪੂਰੀ ਜਾਣਕਾਰੀ ਜੋ ਹੈ ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝੇ ਕਰ ਰਹੇ ਨੇ। ਸੋ ਇੱਕ ਵਾਰ ਫਿਰ ਤੋਂ ਡੱਲਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਸਾਂਝੇ ਕਰਦੇ ਨੇ ਕਮੈਂਟਸ ਦੇ ਜ਼ਰੀਏ। ਤੇ ਇਸੇ ਦੇ ਨਾਲ ਹੁਣ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।